ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਐਚ ਐਸ ਟਾਕਸ ਦੇ ਉੱਤੇ। ਅੱਜ ਇੱਕ ਆਪਾਂ ਵੀਡੀਓ ਲੈ ਕੇ ਆਏ ਆ ਹਿੰਦ ਕਾਰ ਬਾਜ਼ਾਰ ਦੇ ਉੱਤੇ, ਜੋ ਗੱਡੀਆਂ ਮੁੰਡੇ ਸੇਲ ਪਰਚੇਸ ਦਾ ਕੰਮ ਕਰਦੇ ਨੇ ਖੁਦ ਆਪਾਂ ਬ੍ਰਾਂਡਡ ਗੱਡੀਆਂ ਜਿਹੜੀਆਂ ਆਪਾਂ ਸੇਲ ਪਰਚੇਸ ਕਰ ਰਹੇ ਨੇ ਉਰੇ ਮੁੰਡੇ, ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਬਾਰੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਵੀਰੇ, ਵਧੀਆ।
ਤੇ ਆਪਾਂ ਦੱਸੋ ਵੀਰੇ, ਹਿੰਦ ਕਾਰ ਫਾਈਨਾਂਸ ਇਹ ਆਪਣਾ ਕਿੱਥੇ ਸਥਿਤ ਹੈ, ਕਿੱਥੇ ਆਪਣੀ ਲੋਕੇਸ਼ਨ ਜੀ?
ਇਹ ਵੀਰੇ ਫਲਾਈਓਵਰ ਤੋਂ ਬਾਅਦ ਚਾਵਲਾ ਚੌਂਕ ਚ ਹੈ, ਚਾਵਲਾ ਰੋਡ ਤੇ ਹੀ ਹੈ।
ਠੀਕ ਹੈ ਜੀ।
ਪੁੱਲ ਉੱਤਰਦੇ ਸਾਰੇ ਲੈਫਟ ਹੈਂਡ ਸਾਈਡ ਹੈ ਜੀ, ਆਪਣਾ ਸ਼ੋਰੂਮ ਹੈ ਨਵਾਂ।
ਠੀਕ ਹੈ ਜੀ। ਤੇ ਆਪਾਂ ਕਿਹੜੀ ਕਿਹੜੀ ਗੱਡੀਆਂ ਦੀ ਉਰੇ ਆਪਾਂ ਸੇਲ ਪਰਚੇਸ ਕਰਦੇ ਹਾਂ ਵੀਰੇ?
ਆਪਾਂ ਵੀਰੇ ਦੋ ਨਵੀਂ ਤੋਂ ਲੈ ਕੇ ਪੁਰਾਣੀ ਤੱਕ ਜਿਹੜੀ ਮਰਜ਼ੀ ਕਾਰ, ਨਵੀਂ ਕਾਰ ਆਪਾਂ ਆਰਡਰ ਤੇ ਮੰਗਾ ਦਿੰਦੇ ਆ ਤੇ ਘੱਟ ਰੇਟ ਤੇ ਤੇ ਅਵੇਲੇਬਲ ਕਰਾ ਦਿੰਦੇ ਆ, ਤੇ ਆਪਾਂ ਓਲਡ ਕਾਰ ਵੀ ਪ੍ਰੋਵਾਈਡ ਕਰਦੇ ਆ।
ਠੀਕ ਹੈ ਜੀ। ਠੀਕ ਹੈ।
ਤੇ ਫਾਈਨਾਂਸ ਵੀ ਆਪਣੇ ਕੋਲ ਹੋ ਜਾਂਦਾ।
ਫਾਈਨਾਂਸ ਦੀ ਅ, ਸੁਵਿਧਾ ਤੁਸੀਂ ਨਾਲੇ ਦਿੰਦੇ ਹੋ।
ਹਾਂਜੀ, ਫਾਈਨਾਂਸ ਆਪਾਂ
ਤੇ ਹੁਣ ਕਿਹੜੇ ਕਿਹੜੇ ਮਾਡਲ ਖੜੇ ਨੇ ਵੀਰੇ ਆਪਣਾ, ਕਿਸੇ ਵੀਰ ਨੇ ਦੇਖਣੇ ਹੁਣ?
ਆਪਣੇ ਕੋਲ ਵੀਰੇ ਉੱਥੇ ਲੀਵਾ ਤੋਂ ਖੜਾ ਲੀ ਉਹ ਖੜਾ ਪਹਿਲਾਂ ਉਹਨਾਂ ਦਾ।
ਆਜੋ ਜੀ, ਤੁਹਾਨੂੰ ਦਿਖਾਉਂਦੇ ਆ।
ਇਹ ਲੀਵਾ ਹੈ ਵੀਰੇ, ਸੋਲਾਂ ਮਾਡਲ ਦੀ ਹੈ ਤੇ ਸੈਕਿੰਡ ਓਨਰ ਹੈ
ਠੀਕ ਹੈ ਜੀ। ਸੈਕਿੰਡ ਓਨਰ ਗੱਡੀ ਹੈ ਜੀ। ਤੇ
ਤੇ ਇੱਕ ਲੱਖ ਕਿਲੋਮੀਟਰ ਚੱਲੀ ਵੀ ਹੈ, ਜੈਨੂਅਨ ਕਾਰ ਹੈ, ਕੰਪਨੀ ਰਿਕਾਰਡ ਤੇ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਇਹ ਵੀਰੇ ਸਾਢੇ ਚਾਰ ਲੱਖ ਰੁਪਇਆ ਡਿਮਾਂਡ ਕਰਦੇ ਆਪਾਂ।
ਸਾਢੇ ਚਾਰ ਲੱਖ ਡਿਮਾਂਡ ਕਰਦੇ ਜੀ।
ਹਾਂਜੀ ਵੀਰੇ।
ਤੇ ਅੱਗੇ ਜੀ?
ਇਹ ਵੀਰੇ ਸਵਿਫਟ ਡਿਜ਼ਾਇਰ ਹੈ, ਲੋਕਲ ਨੰਬਰ ਹੈ, ਫਸਟ ਓਨਰ ਹੈ, ਜੈਨੂਅਨ ਕਾਰ ਹੈ ਤੇ ਇਹਦੀ ਪੂਰੀ ਗਾਰੰਟੀ ਹੈ।
ਠੀਕ ਹੈ।
ਇਹ ਪੰਜ ਲੱਖ ਰੁਪਏ ਡਿਮਾਂਡ ਕਰਦੇ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਡੀ ਹੈ ਵੀਰੇ, ਚੌਦਾਂ ਮਾਡਲ ਹੈ ਤੇ ਪੰਦਰਾਂ ਚ ਨਿਕਲੀ ਵੀ ਹੈ, ਸੈਕਿੰਡ ਓਨਰ ਹੈ, ਕਾਰ ਆਲ ਓਰੀਜਨਲ ਹੈ ਤੇ ਅੱਠ ਲੱਖ ਰੁਪਏ ਡਿਮਾਂਡ ਕਰਦੇ ਆ ਵੀਰੇ।
ਹਾਂਜੀ, ਚੌਦਾਂ ਮਾਡਲ, ਠੀਕ ਹੈ। ਠੀਕ ਹੈ ਜੀ।
ਹਾਂਜੀ। ਇਹ ਵੀਰੇ ਡਸਟਰ ਹੈ, ਚੌਦਾਂ ਰਜਿਸਟਰਡ, ਪੰਦਰਾਂ, ਫੋਰ ਬਾਈ ਫੋਰ ਹੈ ਤੇ ਫੁੱਲ ਓਰੀਜਨਲ ਹੈ, ਕੰਪਨੀ ਰਿਕਾਰਡ ਤੇ ਹੈ ਤੇ ਇਹਦੀ ਵੀਰੇ ਚਾਰ ਲੱਖ ਰੁਪਏ ਡਿਮਾਂਡ ਕਰਦੇ ਆ।
ਓਕੇ। ਤੇ ਜਿਹੜੀ ਲੋਨ ਦੀ ਸੁਵਿਧਾ ਤੁਸੀਂ ਅਵੇਲੇਬਲ ਕਰਦੇ ਹੋ ਵੀਰੇ, ਉਹ ਕਿਹੜੇ ਕਿਹੜੇ ਮਾਡਲਾਂ ਤੋਂ ਸ਼ੁਰੂ ਕਰਦੇ ਹੋ? ਮਤਲਬ ਕਿੰਨੇ ਸਾਲ ਉਹਦੇ ਵਿੱਚ ਹੋਵੇ ਗੱਡੀ ਪੁਰਾਣੀ, ਜਿਵੇਂ ਪਾਸਿੰਗ ਵਾਲੀ ਜਾਂ ਚਾਰ ਪੰਜ ਸਾਲ ਪੁਰਾਣਾ ਮਾਡਲ ਹੋਵੇ ਜਾਂ ਕੁਛ?
ਆਪਾਂ ਵੀਰੇ ਮੋਸਟਲੀ ਪੰਦਰਾਂ ਮਾਡਲ ਤੋਂ ਉੱਤੇ ਉੱਚੇ ਮਾਡਲ ਦੀ ਕਾਰਾਂ ਵੇਚਦੇ ਆ ਜ਼ਿਆਦਾ।
ਫਾਈਨਾਂਸ ਪ੍ਰਾਈਵੇਟ ਕਰਦੇ ਹੋ, ਬੈਂਕ ਤੋਂ ਜੀ?
ਫਾਈਨਾਂਸ ਆਪਾਂ ਬੈਂਕ ਤੋਂ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਅੰਦਰ ਆਪਣੀ ਤੁਹਾਨੂੰ ਅੰਦਰੋਂ ਹੁਣ ਦਿਖਾਉਣੇ ਆਪਾਂ।
ਅੰਦਰ ਆਪਣੇ ਉੱਚੇ ਮਾਡਲ ਕਾਰਾਂ ਖੜੀਆਂ।
ਚਲੋ ਵੀਰੇ।
ਇਹ ਉੱਨੀ ਮਾਡਲ ਦੀ ਵਰਨਾ ਹੈ, ਵਰਨਾ ਹੈ ਵੀਰੇ, ਉੱਨੀ ਮਾਡਲ ਦੀ ਹੈ, ਫਸਟ ਓਨਰ ਹੈ, ਐਸ ਐਕਸ ਮਾਡਲ ਹੈ ਤੇ ਆਲ ਜੈਨੂਅਨ ਕਾਰ ਹੈ।
ਠੀਕ ਹੈ। ਠੀਕ ਹੈ ਜੀ। ਤੇ
ਲਾਈਟ ਟਾਇਰ ਵਧੀਆ ਲੱਗੇ ਹੋਏ ਆ, ਨਵੇਂ ਲਾਈਟ ਟਾਇਰ ਹੈ। ਇਹਦੀ ਵੀਰੇ ਅੱਠ ਲੱਖ ਰੁਪਏ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਇਹ ਬਾਈ ਮਾਡਲ ਹੈ, ਤੇਲ ਚ ਨਿਕਲੀ ਵੀ ਹੈ, ਆਟੋਮੈਟਿਕ ਹੈ, ਫੁੱਲ ਆਲ ਓਰੀਜਨਲ ਹੈ ਤੇ ਲਾਈਟ ਟਾਇਰ ਨਵੇਂ ਲੱਗ ਗਏ। ਇਹਦੀ ਵੀਰੇ ਤੇਰਾਂ ਲੱਖ ਰੁਪਏ ਡਿਮਾਂਡ ਕਰਦੇ ਆ।
ਓਕੇ ਜੀ। ਤੇ ਇੱਧਰ ਆ ਗਈ ਆਪਣੀ ਕਰੇਟਾ ਜੀ।
ਇਹ ਕਰੇਟਾ ਹੀ ਵੀਰੇ, ਦੋ ਹਜ਼ਾਰ ਬਾਈ ਮਾਡਲ ਹੈ, ਫਸਟ ਓਨਰ ਹੈ, ਆਲ ਓਰੀਜਨਲ ਹੈ, ਪੈਂਹਠ ਹਜ਼ਾਰ ਚੱਲੀ ਹੈ, ਜੈਨੂਅਨ ਰਿਕਾਰਡ ਤੇ ਹੈ ਤੇ ਸਾਢੇ ਦਸ ਲੱਖ ਰੁਪਏ ਡਿਮਾਂਡ ਕਰਦੇ ਆ। ਇਹ ਵੀਰੇ ਬਰੇਜ਼ਾ ਦੋ ਹਜ਼ਾਰ ਸੋਲਾਂ ਮਾਡਲ ਹੈ, ਟੌਪ ਮਾਡਲ ਹੈ ਤੇ ਪੇਡ ਨੰਬਰ ਲੱਗਿਆ, ਨੰਬਰ ਨਾਲ ਦੇ ਦਾਂਗੇ।
ਤੇ ਇਹਦੇ ਕੋਈ ਐਕਸਟਰਾ ਚਾਰਜ ਨੰਬਰ ਦੇ ਵੀਰੇ?
ਡਿਮਾਂਡ ਨੰਬਰ ਵੀਰੇ ਨਾਲ ਹੈ।
ਠੀਕ ਹੈ ਜੀ।
ਆਪਣਾ ਸਵਾ ਛੇ ਲੱਖ ਰੁਪਏ ਦੀ ਦੇ ਦਾਂਗੇ ਕਾਰ।
ਠੀਕ ਹੈ। ਲੋਨ ਫੈਸਿਲਿਟੀ ਇਹਨਾਂ ਤੇ ਅਵੇਲੇਬਲ ਹੈ ਵੀਰੇ?
ਲੋਨ ਸਭ ਤੇ ਹੋ ਜਾਊਗਾ ਵੀਰੇ।
ਠੀਕ ਹੈ ਜੀ। ਤੇ ਤੁਸੀਂ ਹੋਰ ਆਪਣਾ ਜੋ ਵੀ ਹੋਊ, ਆਪਣਾ ਗੱਡੀ ਹੋਊਗੀ ਵੀਰ ਉਹਨੇ ਡਿਮਾਂਡ ਤੇ ਆਪਾਂ ਨੂੰ ਮੰਗਾ ਕੇ ਜੋ ਵੀ ਹੋਊਗਾ।
ਨਵੀਂ ਕਾਰਾਂ ਵੀ ਆਪਾਂ ਡਿਮਾਂਡ ਤੇ ਦੇ ਦਿੰਦੇ ਹਾਂ ਤੇ ਕੰਪਨੀ ਨਾਲੋਂ ਘੱਟ ਰੇਟ ਤੇ, ਤੇ ਜਦੀ ਦੋ ਦਿਨ ਚ ਕਾਰ ਦੇ ਦਾਂਗੇ।
ਠੀਕ ਹੈ ਜੀ। ਬੁਕਿੰਗ ਵਗੈਰਾ?
ਜਿਹੜੀ ਜਿਹੜੀ ਵੀ ਕਾਰ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰੀਆਂ ਕਾਰਾਂ ਆਪਾਂ ਪ੍ਰੋਵਾਈਡ ਕਰ ਦਿੰਦੇ ਹਾਂ।
ਠੀਕ ਹੈ ਜੀ। ਤੇ ਹੋਰ ਆਪਣਾ ਕੋਈ ਸਰਵਿਸ ਵਗੈਰਾ ਦਾ ਵੀ ਨਾਲ ਉਹ ਕਰਦੇ ਆਪਾਂ ਜਾਂ ਇਕੱਲੀ ਸੇਲ ਪਰਚੇਸ ਦਾ ਹੀ ਕੰਮ ਹੈ ਵੀਰੇ?
ਸੇਲ ਪਰਚੇਸ ਹੈ ਵੀਰੇ, ਨਾਲ ਨੰਬਰ ਸਾਰਾ, ਨਾਮ ਨੂਮ ਕਰਾਈ ਸਾਰਾ ਕੁਝ ਉਰੇ ਹੀ ਹੁੰਦਾ, ਸਾਰੀਆਂ ਸਰਵਿਸਾਂ ਤੁਹਾਨੂੰ ਉਰੇ ਸ਼ੋਰੂਮ 'ਚ ਮਿਲਣਗੀਆਂ।
ਠੀਕ ਹੈ। ਤੇ ਇਹ ਆਪਣੀ ਹੈਗੀ ਹੈ ਜੀ ਜੋ ਇਹਨਾਂ ਦਾ ਸ਼ੋਰੂਮ ਬਾਈਆਂ ਦਾ, ਜੇ ਆਪਾਂ ਸਰਹਿੰਦ ਵੱਲੋਂ ਦੀ ਆਈਏ ਤਾਂ ਪੁਲ ਉਤਰਦੀ ਸਾਰ ਨਾਲ ਆਪਣਾ ਆਉਂਦਿਆਂ ਨੂੰ ਖੱਬੇ ਹੱਥ ਹੈ ਜੀ। ਜੇ ਆਪਾਂ ਇੱਧਰੋਂ ਜੀਟੀ ਚਾਵਲਾ ਚੌਂਕ ਵੱਲੋਂ ਆਈਏ ਤਾਂ ਆਪਾਂ ਨੂੰ ਪੈਂਦਾ ਜੀ ਸੱਜੇ ਹੱਥ ਇਹ। ਤੇ ਹੁਣ ਤੁਸੀਂ ਤੁਹਾਨੂੰ ਅੰਦਰ ਵੀ ਦਿਖਾ ਦਿੰਦੇ ਵੀਰ ਉਹਨਾਂ ਦਾ ਦਫ਼ਤਰ ਵੀ। ਮਤਲਬ ਤੁਸੀਂ ਜ਼ਿਆਦਾਤਰ ਬ੍ਰਾਂਡਡ ਗੱਡੀਆਂ 'ਚ ਵੀਰੇ ਆਪਾਂ ਕੰਮ ਕਰਦੇ ਹਾਂ?
ਆਪਾਂ ਵੀਰੇ ਜ਼ਿਆਦਾਤਰ ਮੋਸਟਲੀ ਉੱਚੀ ਕਾਰਾਂ 'ਚ ਕੰਮ ਕਰਦੇ ਹਾਂ ਤੇ ਆਪਣਾ ਆਪਣਾ ਬਹੁਤ ਪੁਰਾਣਾ ਕੰਮ ਹੈ, ਵੀਹ ਵੀਹ ਸਾਲ ਹੋ ਗਏ ਘੱਟੋ ਘੱਟ ਆਪਣੇ ਕੰਮ ਨੂੰ।
ਠੀਕ ਹੈ। ਠੀਕ ਹੈ। ਤੁਸੀਂ ਕੰਟੈਕਟ ਨੰਬਰ ਆਪਣਾ ਦੇ ਦਿਓ, ਕਿਸੇ ਨੂੰ ਉਹ ਕਰਨਾ ਹੋਵੇ ਨਾ ਤੇ ਤੁਹਾਨੂੰ ਕੰਟੈਕਟ ਕਰ ਸਕੇ।
ਕੰਟੈਕਟ ਨੰਬਰ ਵੀਰੇ triple seven two eight triple zero three five.
ਇਹਨੂੰ ਆਪਾਂ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂਸ਼ਨ ਕਰ ਦਾਂਗੇ। ਤੇ ਅੱਗੇ ਤੁਸੀਂ ਜੋ ਵੀ ਕਾਰ ਲੈਣੀ ਹੈ, ਕੰਟੈਕਟ ਕਰਨਾ ਤਾਂ ਇਸ ਨੰਬਰ ਤੇ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਹਿੰਦ ਕਾਰ ਡੀਲਜ਼, ਪ੍ਰੋਪਰ ਮੁੰਡਿਆਂ ਨੇ ਬਹੁਤ ਵਧੀਆ ਐਨ ਕੰਮ ਕਰਿਆ ਹੋਇਆ, ਪੂਰਾ ਸ਼ੋਰੂਮ ਕ੍ਰੀਏਟ ਕਰਕੇ, ਲਾਈਕ ਅ ਨਿਊ ਸ਼ੋਰੂਮ ਹੋਵੇ ਤੇ ਉੱਦਾਂ ਕੰਮ ਕਰਦੇ ਨੇ। ਤੇ ਠੀਕ ਆ ਵੀਰ, thank you ਜੀ, ਬਹੁਤ ਬਹੁਤ thank you ਜੀ।
ਠੀਕ ਹੈ ਵੀਰੇ, thank Thank you ਵੀਰੇ।